Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਲਾਲ ਖੜੇ ਦੋ ਨੀਹਾਂ ਵਿਚਕਾਰ, ਲਾਲ ਖੜੇ ਦੋ ਨੀਹਾਂ ਵਿਚਕਾਰ।
ਲਾਲ ਖੜੇ ਦੋ ਨੀਹਾਂ ਵਿਚਕਾਰ, ਲਾਲ ਖੜੇ ਦੋ ਨੀਹਾਂ ਵਿਚਕਾਰ।
ਹੋ ਰਿਹਾ ਮਾਸੂਮਾਂ ਉੱਤੇ ਇਹ ਸਿੱਖੀ ਦਾ ਮਹਿਲ ਤਿਆਰ। ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਅੰਬਰ ਰੋਇਆ ਧਰਤੀ ਰੋਈ, ਅੰਬਰ ਰੋਇਆ ਧਰਤੀ ਰੋਈ।
ਅੰਬਰ ਰੋਇਆ ਧਰਤੀ ਰੋਈ, ਅੰਬਰ ਰੋਇਆ ਧਰਤੀ ਰੋਈ।
ਇਹ ਅਨਹੋਣੀ ਗੱਲ ਕਿਉਂ ਹੋਈ, ਇਹ ਅਨਹੋਣੀ ਗੱਲ ਕਿਉਂ ਹੋਈ?
ਇਹ ਅਨਹੋਣੀ ਗੱਲ ਕਿਉਂ ਹੋਈ, ਇਹ ਅਨਹੋਣੀ ਗੱਲ ਕਿਉਂ ਹੋਈ?
ਹਿੰਦੂ ਰੋਏ ਮੁਸਲਿਮ ਰੋਏ, ਸਾਰੇ ਮਚ ਗਈ ਹਾਹਾਕਾਰ। ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਲਾਲ ਖੜੇ ਦੋ ਨੀਹਾਂ ਵਿਚਕਾਰ, ਲਾਲ ਖੜੇ ਦੋ ਨੀਹਾਂ ਵਿਚਕਾਰ।
ਲਾਲ ਖੜੇ ਦੋ ਨੀਹਾਂ ਵਿਚਕਾਰ, ਲਾਲ ਖੜੇ ਦੋ ਨੀਹਾਂ ਵਿਚਕਾਰ।
ਕੰਧ ਪਹੁੰਚ ਗਈ ਛਾਤੀਆਂ ਤੋੜੀ, ਕੰਧ ਪਹੁੰਚ ਗਈ ਛਾਤੀਆਂ ਤੋੜੀ।
ਕੰਧ ਪਹੁੰਚ ਗਈ ਛਾਤੀਆਂ ਤੋੜੀ, ਕੰਧ ਪਹੁੰਚ ਗਈ ਛਾਤੀਆਂ ਤੋੜੀ।
ਫਤਿਹ ਸਿੰਘ ਨੇ ਇਹ ਗੱਲ ਮੋੜੀ, ਫਤਿਹ ਸਿੰਘ ਨੇ ਇਹ ਗੱਲ ਮੋੜੀ।
ਫਤਿਹ ਸਿੰਘ ਨੇ ਇਹ ਗੱਲ ਮੋੜੀ, ਫਤਿਹ ਸਿੰਘ ਨੇ ਇਹ ਗੱਲ ਮੋੜੀ।
ਧਰਮ ਛੋੜਨਾ ਨਹੀਂ ਸੂਬੇ, ਕਰ ਲੈ ਭਾਵੇਂ ਜ਼ੁਲਮ ਹਜ਼ਾਰ। ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਲਾਲ ਖੜੇ ਦੋ ਨੀਹਾਂ ਵਿਚਕਾਰ, ਲਾਲ ਖੜੇ ਦੋ ਨੀਹਾਂ ਵਿਚਕਾਰ।
ਲਾਲ ਖੜੇ ਦੋ ਨੀਹਾਂ ਵਿਚਕਾਰ, ਲਾਲ ਖੜੇ ਦੋ ਨੀਹਾਂ ਵਿਚਕਾਰ।
ਸੂਬੇ ਹੁਣ ਨਾ ਦੇਰ ਲਗਾਈ, ਸੂਬੇ ਹੁਣ ਨਾ ਦੇਰ ਲਗਾਈ।
ਸੂਬੇ ਹੁਣ ਨਾ ਦੇਰ ਲਗਾਈ, ਸੂਬੇ ਹੁਣ ਨਾ ਦੇਰ ਲਗਾਈ।
ਸਾਨੂੰ ਇੱਟਾਂ ਵਿੱਚ ਲੁਕਾਈ, ਸਾਨੂੰ ਇੱਟਾਂ ਵਿੱਚ ਲੁਕਾਈ।
ਸਾਨੂੰ ਇੱਟਾਂ ਵਿੱਚ ਲੁਕਾਈ, ਸਾਨੂੰ ਇੱਟਾਂ ਵਿੱਚ ਲੁਕਾਈ।
ਦਾਦੇ ਦੀ ਅਸਾਂ ਗੋਦ ਚ ਜਾਣਾ, ਪਏ ਉਡੀਕਣ ਜੀਤ ਜੁਝਾਰ। ਉਸਰ ਗਈ ਸੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਹੱਦ ਜ਼ੁਲਮ ਦੀ ਮੁੱਕ ਚੱਲੀ ਏ, ਹੱਦ ਜ਼ੁਲਮ ਦੀ ਮੁੱਕ ਚੱਲੀ ਏ।
ਹੱਦ ਜ਼ੁਲਮ ਦੀ ਮੁੱਕ ਚੱਲੀ ਏ, ਹੱਦ ਜ਼ੁਲਮ ਦੀ ਮੁੱਕ ਚੱਲੀ ਏ।
ਰੱਤ ਦੋਹਾਂ ਦੀ ਮੁੱਕ ਚੱਲੀ ਏ, ਰੱਤ ਦੋਹਾਂ ਦੀ ਮੁੱਕ ਚੱਲੀ ਏ।
ਰੱਤ ਦੋਹਾਂ ਦੀ ਮੁੱਕ ਚੱਲੀ ਏ, ਰੱਤ ਦੋਹਾਂ ਦੀ ਮੁੱਕ ਚੱਲੀ ਏ।
ਸੋਹਲ ਜਿਹੇ ਦੋ ਫੁੱਲਾਂ ਉੱਤੇ ਹਾਏ, ਇੱਟਾਂ ਦਾ ਇੰਨਾ ਭਾਰ। ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਸਫਰੀ ਝੇੜੇ ਮੁੱਕ ਜਾਣੇ ਨੇ, ਸਫਰੀ ਝੇੜੇ ਮੁੱਕ ਜਾਣੇ ਨੇ।
ਸਫਰ ਝੇੜੇ ਮੁੱਕ ਜਾਣੇ ਨੇ, ਸਫਰ ਝੇੜੇ ਮੁੱਕ ਜਾਣੇ ਨੇ।
ਲਾਲ ਨੀਹਾਂ ਵਿੱਚ ਲੁਕ ਜਾਣੇ ਨੇ, ਲਾਲ ਨੀਹਾਂ ਵਿੱਚ ਲੁਕ ਜਾਣੇ ਨੇ।
ਲਾਲ ਨੀਹਾਂ ਵਿੱਚ ਲੁਕ ਜਾਣੇ ਨੇ, ਲਾਲ ਨੀਹਾਂ ਵਿੱਚ ਲੁਕ ਜਾਣੇ ਨੇ।
ਮਾਤਾ ਗੁਜਰੀ ਨੂੰ ਕੋਈ ਆਖੇ, ਇੱਕ ਵਾਰੀ ਕਰ ਲੈ ਹੋਰ ਪਿਆਰ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ।
ਲਾਲ ਖੜੇ ਦੋ ਨੀਹਾਂ ਵਿਚਕਾਰ, ਲਾਲ ਖੜੇ ਦੋ ਨੀਹਾਂ ਵਿਚਕਾਰ।
ਲਾਲ ਖੜੇ ਦੋ ਨੀਹਾਂ ਵਿਚਕਾਰ, ਲਾਲ ਖੜੇ ਦੋ ਨੀਹਾਂ ਵਿਚਕਾਰ।
ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ। Waheguru ਜੀ ਕਾ ਖਾਲਸਾ, Waheguru ਜੀ ਕੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।